ਚਾਰ ਮਿਸ ਕਾਲਾਂ। ਅਜੇ ਹੁਣ ਤੇ ਮੈਂ ਤੇ ਉੱਠ ਕੇ ਆਇਆ। ਹੈਲੋ। ਉਹ ਫੋਨ ਕੀ ਚੁੱਕਣਾ ਸੀ ਭਰਾ, ਮੋਟਰਸਾਈਕਲ ਤੇ ਪਤਾ ਨੀ ਲੱਗਾ ਜੇਬ ਦੇ ਵਿੱਚ। ਚਾਰ ਮਿਸ ਕਾਲਾਂ ਤੇਰੀਆਂ। ਅਜੇ ਹੁਣ ਤੇ ਮੈਂ ਤੇ ਇੱਥੋਂ ਉੱਠ ਕੇ ਆਇਆ, ਕੀ ਗੱਲ ਬਣੀ? ਅੱਛਾ, ਬੰਗਲੌਰ ਤੋਂ ਫੋਨ ਆ ਗਿਆ। ਕੀ ਆਂਹਦੇ? ਜਾਣਾ ਪੈਣਾ ਵਾ? ਕਿੰਨੇ ਦਿਨਾਂ ਵਾਸਤੇ? ਅੱਛਾ, 15 ਤੱਕ। ਅੱਜ 5 ਆ, 10 ਦਿਨ ਲੱਗ ਜਾਣੇ ਫੇਰ। ਉਹ ਚੱਲ ਤੂੰ ਗੱਲ ਸੁਣ ਮੇਰੀ, ਜਿਵੇਂ ਤੂੰ ਗੱਲ ਕਰਕੇ ਵੇਖ ਜੇ ਉਹਨਾਂ ਨਾਲ, ਜੇ ਉੱਦਾਂ ਸਰਟੀਫਿਕੇਟ ਹੀ ਆ, ਉੱਦਾਂ ਬਣਾ ਦੇਣਾ ਸਾਨੂੰ ਤੇ ਦੇ ਦਾਂਗੇ, ਥੋੜ੍ਹੇ ਬਹੁਤੇ ਪੈਸੇ ਦੇ ਦਾਂਗੇ। ਨਹੀਂ ਮੰਨਦੇ? ਅੱਛਾ, ਹਾਜ਼ਰੀ ਜ਼ਰੂਰੀ ਆ, ਬਾਇਓਮੈਟ੍ਰਿਕ ਹਾਜ਼ਰੀ। ਯਾਰ ਮੈਂ ਕਹਿੰਦਾ ਤਿਉਹਾਰ ਤੂਰ ਆਏ ਆ, ਰੱਖੜੀਆਂ, ਕੁੜੀਆਂ ਨੇ ਰੱਖੜੀ ਰੁੱਖੜੀਆਂ ਬੰਨ੍ਹਣ ਆਉਣਾ, ਸਾਰਿਆਂ ਨੂੰ ਚਾਅ ਹੁੰਦਾ। 9 ਤਰੀਕ ਨੂੰ ਰੱਖੜੀ ਤੇ ਵਿੱਚ ਆਪਾਂ ਤੇ ਫਿਰ ਰੱਖੜੀ ਵਿੱਚ ਲੰਘ ਜਾਣੀ। ਅੱਛਾ, ਇਹਨਾਂ ਗਰੁੱਪਾਂ 'ਚ ਸਾਡਾ ਨਾਮ ਆ ਗਿਆ। ਤੂੰ ਵੀ ਜਾਣਾ ਵਾ ਨਾ? ਟ੍ਰੇਨ ਕਿੰਨੇ ਵਜੇ? ਕਰਾ ਲਈਆਂ ਟਿਕਟਾਂ, ਕਰਾ ਲਈਆਂ ਨਾ? ਠੀਕ ਆ। ਚੱਲ 9:30 ਵਜੇ ਤੱਕ ਤਾਂ ਪਹੁੰਚ ਜਾਂਦਾ ਮੈਂ। ਹਾਂ, ਪਹੁੰਚ ਜਾਂਦਾ 9:30 ਵਜੇ। ਆਹ, ਪਹਿਲਾਂ ਮੈਂ ਦੱਸਾਂ ਬਾਪੂ ਨੂੰ। ਆਹ, ਬਾਪੂ ਨਾਲ ਕਰਦਾ ਗੱਲ ਫਿਰ ਮੈਂ। ਚੱਲ ਕੋਈ ਨਹੀਂ, ਜਿੱਥੇ ਜਾਣਾ ਤੇ ਜਾਣਾ ਤੇ ਹੈਗਾ ਹੀ ਆ। ਚੱਲ ਠੀਕ ਆ, ਓਕੇ। ਇੰਨਾ ਵੀ ਕੱਢ ਕੇ ਮਾਰਿਆ ਕੰਮ ਝੱਟ ਹੀ। ਚੱਲ ਕਰਾਂ ਡੈਡੀ ਨਾਲ ਸਲਾਹ, ਜਾਣਾ ਤਾਂ ਪੈਣਾ ਹੀ ਆ। ਹਾਂ ਡੈਡੀ।
ਆ ਜਾ।
ਕੀ ਸੋਚਣ ਡਿਆ ਵਾ?
ਕੁਛ ਨਹੀਂ ਸੋਚਣਾ, ਸੋਚਣਾ ਕੀ ਆ।
ਹਾਂ।
ਮੈਂ ਇਹੋ ਸੋਚਣ ਡਿਆ, ਮਿਸਤਰੀ ਕੰਮ ਨਿਬੇੜ ਦੇਣ ਗਾਂਹ ਸਾਡਾ। ਤੇ ਅਸੀਂ ਵਿਹਲੇ ਹੋਈਏ ਕਿਤੇ, ਸੁਰਖਰੂ ਹੋਈਏ ਕਿਤੇ। ਕਦੀ ਇਹਨੂੰ ਭਜਾ ਦਿੰਦੇ ਸਾਨੂੰ, ਕਦੀ ਇਹਨੂੰ ਭਜਾ ਦਿੰਦੇ, ਉਧਰੋਂ ਪੱਠਿਆਂ ਦੱਥਿਆਂ ਦਾ ਕੰਮ ਆ।
ਛੁੱਟੀਆਂ ਹੀ ਬੜੀਆਂ ਕਰਦੇ ਆ ਤੇ।
ਛੁੱਟੀਆਂ ਜ਼ਿਆਦੀਆਂ ਕਰੀ ਜਾਂਦੇ ਆ, ਪਰ ਉਹ ਵੀ ਕੀ ਕਰਨ ਪੁੱਤ, ਉਹਨਾਂ ਦੇ ਵੱਸ ਦੀ ਗੱਲ ਨਹੀਂ ਕਿ ਹੁਣ ਮੀਂਹ ਤੇ ਉਸੇ ਵੇਲੇ ਆ ਜਾਂਦਾ ਵਾ, ਕਰੇ ਬੰਦਾ ਕੀ, ਰੋਜ਼ ਤੇ ਰੋਜ਼ ਮੀਂਹ।
ਮੈਂ ਉਹਨੂੰ ਕਿਹਾ ਵੀ ਹੈਗਾ, ਮੈਂ ਕਿਹਾ ਦੋ ਤਿੰਨ ਬੰਦੇ ਡਾਹ ਕੇ ਦਵਾ ਦਵ ਕਰ ਲੈ, ਕੰਮ ਹੈ ਕਿੰਨਾ ਕੁ ਵਾ?
ਉਹ ਹੈ ਤੇ ਕੁਛ ਵੀ ਨਹੀਂ ਗਾ।
ਤੇ ਅੜਾ ਹੀ ਅੜਾਇਆ ਜੀ।
ਉਹਦੀ ਮਜਬੂਰੀ ਆ ਪੁੱਤ, ਬਣ ਗਈ ਆ।
ਮਜਬੂਰੀ ਦਾ ਪਖੰਡ ਕਰਦੇ, ਕੰਮ ਉਹਨੇ ਕਿਤੇ ਹੋਰ ਵੀ ਫੜਿਆ ਮੈਨੂੰ ਲੱਗਦਾ।
ਹੋ ਸਕਦਾ ਵਾ ਜਿਹੜੇ ਛੁੱਟੀਆਂ ਮਾਰਦੇ ਕਿ ਨਹੀਂ, ਮੈਨੂੰ ਵੀ ਸ਼ੱਕ ਇਹੋ।
ਆਹ, ਇਹਦੇ ਨਾਲ ਝੁੰਗੇ 'ਚ ਕਰਨਾ ਵੀ ਝੁੰਗੇ 'ਚ ਕਰਨਾ, ਇਹ ਕਿਹੜਾ ਵੱਡਾ ਕੰਮ, ਪਾਉਣਾ ਤੇ ਕਮਰਾ ਵਾ ਨਿੱਕਾ ਜਿਹਾ।
ਆਹ।
ਤੇ ਕੰਮ ਕਿਤੇ ਉੱਥੇ ਹੋਰ ਫੜਿਆ, ਉੱਥੇ ਜਾਂਦਾ ਰੋਜ਼।
ਚੱਲ ਅੱਛਾ, ਕੋਈ ਨਹੀਂ, ਆਪੇ ਨਿਬੇੜੂਗਾ ਹੀ ਪੁੱਤ, ਹੁਣ ਕਹਿ ਵੀ ਨਹੀਂ ਨਾ ਕੁਛ ਸਕਦੇ।
ਆਹੋ, ਹੁਣ ਕਹਿਣਾ ਕੀ ਆ। ਤੇ ਬਾਕੀ ਮੈਂ ਦੱਸਣਾ ਸੀ, ਉਹ ਮੈਂ ਜਾਣਾ ਪੈਣਾ ਮੈਨੂੰ ਬੰਗਲੌਰ।
ਕਿਉਂ?
ਉਹ ਹੁਣੇ ਆ ਗਿਆ, ਹਿੰਮਤ ਦਾ ਫੋਨ ਆ ਗਿਆ ਮੈਨੂੰ। ਟ੍ਰੇਨਿੰਗ ਦੀ, 10 ਦਿਨਾਂ ਦੀ ਟ੍ਰੇਨਿੰਗ ਵਾ ਬਾਹਰ ਜਾਣ ਵਾਸਤੇ ਜਿਹੜੀ ਹੁੰਦੀ ਉੱਥੇ।
ਅੱਛਾ, ਉਹ ਜਿਹੜੀ ਲਾਏ ਕਾਗਜ਼ੇ ਤੂੰ?
ਆਹੋ।
ਤੇ ਉੱਥੇ ਦੇਣੀ ਪੈਣੀ ਟ੍ਰੇਨਿੰਗ, ਜਾਣਾ ਬਾਹਰ ਵਾ, ਟ੍ਰੇਨਿੰਗ ਇੱਥੇ।
ਉਹ ਸਰਟੀਫਿਕੇਟ ਜਿਹਾ ਦਿੰਦੇ ਮਾੜਾ ਮੋਟਾ ਜਿਹਾ। ਮੈਂ ਤੈਨੂੰ ਕਿਹਾ ਵੀ ਜੇ ਉੱਦਾਂ ਮਿਲਦਾ ਲੈ ਲਾ, ਕਹਿੰਦਾ ਨਹੀਂ, ਹਾਜ਼ਰੀ ਜ਼ਰੂਰੀ ਆ ਉੱਥੇ, ਹਾਜ਼ਰੀ ਲੱਗਣੀ ਆ। ਤਾਂ ਹਾਜ਼ਰੀ ਲੱਗਦੀ ਵੀ ਇਹਦੇ ਨਾਲ, ਅੰਗੂਠੇ ਨਾਲ, ਜਿੱਦਾਂ ਅੱਜ ਕੱਲ੍ਹ ਲੱਗਦੀ।
ਅੱਛਾ ਅੱਛਾ।
ਆਹੋ, ਅੰਗੂਠਾ ਲਾਉਣਾ ਪੈਂਦਾ, ਫੇਰ ਹਾਜ਼ਰੀ ਲੱਗਦੀ ਆ।
ਤੇ ਉਹ ਹੁਣ ਤੂੰ ਤੇ ਫਿਰ ਉਧਰ ਚੱਲ ਜਾਣਾ ਵਾ, ਤੇ ਫਿਰ ਇਦਾਂ ਘਰ ਦਾ ਕੰਮ ਕਿੱਦਾਂ ਚੱਲੂ ਸਾਡਾ?
ਮੈਂ ਤਾਂ ਅੱਗੇ ਕਹਿਣ ਡਿਆ ਸੀ, ਮੈਂ ਤਾਂ ਬਥੇਰਾ ਉਹਨੂੰ ਜ਼ੋਰ ਲਾਇਆ, ਮੈਂ ਕਿਹਾ ਮਾਰ ਪੁੱਛ ਕੇ ਵੇਖ ਲੈ ਉਹਨੂੰ, ਕਹਿੰਦਾ ਨਹੀਂ, ਜਾਣਾ ਪੈਣਾ ਜ਼ਰੂਰੀ।
ਕਿੰਨੇ ਦਿਨਾਂ ਵਾਸਤੇ ਜਾਣਾ?
15 ਤਰੀਕ ਨੂੰ ਵਾਪਸ ਆਉਣਾ ਜੀ। 10 ਦਿਨ ਲਾ ਲਾ, 5 ਤਰੀਕ।
ਚੱਲ ਕੋਈ ਗੱਲ ਨਹੀਂ, ਫਿਰ ਕੋਈ ਗੱਲ ਨਹੀਂ ਗੀ। ਮੈਂ ਰੱਖਿਆ ਮਹੀਨਾ ਲੱਗਣਾ ਵਾ ਖਰੇ।
ਨਹੀਂ ਨਹੀਂ, 10 ਦਿਨ ਬਸ।
ਚੱਲ 10 ਦਿਨ ਪੁੱਤ ਮੈਂ ਕੱਢੂੰਗਾ ਕਿਸੇ ਨੇ ਔਖੇ ਸੌਖੇ।
ਔਰ ਹੈਗਾ।
ਇਹ ਵੀ ਰਲ ਮਿਲ ਕੇ ਆਪਾਂ ਦੋਵੇਂ ਚਲੋ ਕਰਨ ਡਏ ਸੀ, ਕੋਈ ਗੱਲ ਨਹੀਂ, ਨਾ ਹੋਊਗਾ ਨਾ ਤੇ ਮੈਂ ਕੋਈ ਨਾ ਕੋਈ 10 ਦਿਨ ਵਾਸਤੇ ਮੁੰਡਾ ਮੰਡਾ ਕੋਈ ਵੇਖ ਲੂੰਗਾ।
ਨਾ ਉਹ ਨਾਲੇ ਸਰਟੀਫਿਕੇਟ ਮਿਲ ਗਿਆ, ਮੁੜ ਕੇ ਬਾਅਦ ਅਪਲਾਈ ਕਰੀਏ, ਵੀਜ਼ਾ ਮਿਲ ਜਾਣਾ ਵਾ।
ਉਹ ਚੰਗਾ ਵਾ ਪੁੱਤ, ਕੋਈ ਇਹ ਆ ਵੀ ਵਧੀਆ ਕੰਮ ਬਣ ਜਾਊਗਾ, ਬਾਹਰੋਂ ਚਾਰ ਪੈਸੇ ਰਲ ਜਾਣ, ਇਹਦੇ ਨਾਲ ਦੀ ਤੇ ਮੌਜ ਕੋਈ ਨਹੀਂ।
ਆਹੋ, ਮਾਈ ਵਾਈ ਤੋਂ ਕੀ ਫਾਇਦਾ, ਖੂਹ ਦੀ ਮਿੱਟੀ ਖੂਹ ਨੂੰ।
ਭਾਵੇਂ 100 ਕਿੱਲਾ ਨਾ, ਜਿਹੜੇ ਬੰਦੇ ਦਾ 100 ਕਿੱਲਾ ਨਾ, ਉਹਦਾ ਵਲਾਵਾ ਪੁੱਤ ਜ਼ਿਆਦਾ।
ਆਹ।
ਜੇ ਸਾਡੀ ਘੱਟ ਵਾ ਤੇ ਸਾਡਾ ਵਲਾਵਾ ਘੱਟ ਵਾ। ਗੱਲ ਇਹ ਆ, ਇੱਕੋ ਜਿਹੀ ਆ ਕੰਮ ਸਾਰਾ।
ਨਾ, ਇਹ ਤਾਂ ਗੱਲ ਹੈਗੀ ਆ।
ਹਾਂ, ਤੇ ਕੋਈ ਨਹੀਂ, ਜਾ ਤੂੰ। ਤੇ ਇਹ ਆ ਵੀ ਮੇਰਾ ਪੁੱਤ ਧਿਆਨ ਨਾਲ ਜਾਵੀਂ ਤੇ ਆਪਣੇ ਪੈਸੇ ਪੂਸੇ ਜਿਹੜੇ ਨਾਲ ਖੜਨੇ ਆ ਨਾ, ਉਹ ਅੰਦਰ ਜੇਬ ਜਿਹੜੀ ਲੱਗੀ ਹੁੰਦੀ ਜੇਬ, ਉਹਦੇ ਵਿੱਚ ਪਾਵੀਂ ਚੰਗਾ।
ਆਹੋ। ਨਹੀਂ, ਉੱਥੇ ਪਾਉ।
ਹਾਂ।
ਤੇ ਮੈਨੂੰ ਛੱਡ ਕੇ ਆਉਣਾ ਪੈਣਾ ਵਾ ਟ੍ਰੇਨ ਉਹ ਬਿਆਸ।
ਉਹ ਮੈਂ ਛੱਡ ਆਊਂਗਾ, ਕੋਈ ਨਹੀਂ।
ਆਹੋ, 12 ਵਜੇ ਟ੍ਰੇਨ ਆ ਤੇ 9:30 ਵਜੇ ਪਹੁੰਚਣਾ ਵਾ ਬਿਆਸ।
ਕੋਈ ਨਹੀਂ, ਕੋਈ ਨਹੀਂ।
ਆਹੋ।
ਚੱਲ ਜੂੰਗਾ ਮੈਂ, ਛੱਡ ਆਊਂਗਾ।
ਆਹ।
ਤੇ ਉਹ ਰੋਟੀ ਰਾਟੀ ਖਾ ਲਈ ਆ?
ਰੋਟੀ ਤੇ ਜੇ ਆਇਆ ਹੀ ਆ ਤੇ ਰਾਹ 'ਚ ਮੈਨੂੰ ਫੋਨ ਆ ਗਿਆ ਉਹਦਾ।
ਗੁਰਪ੍ਰੀਤ ਨੂੰ ਵੀ ਆਖੀ ਵੀ ਫਿਰ ਲਾ ਦੂਗੀ ਤੈਨੂੰ ਰੋਟੀ।
ਨਹੀਂ, ਰੋਟੀ ਬਣਾ ਲਾਂਗੇ ਨਾਲ ਕੇ ਸੁੱਕੀਆਂ ਜੀਆਂ, ਸੁੱਕੀ ਜਿਹੀ ਸਬਜ਼ੀ ਬਣਾ ਲਾਂਗੇ ਨਾਲ ਫਿਰ।
ਆਹੋ ਆ ਸੁੱਕੀ ਆ, ਇਦਾਂ ਇਦਾਂ ਪੁੱਤ ਨਾਲ ਲੈ ਕੇ ਜਾਈਦਾ ਹੁੰਦਾ ਵਾ ਘਰੋਂ ਪਾਣੀ ਦੀ ਬੋਤਲ ਬਾਦਲ ਜਿਹੜੀ ਕਿ ਨਹੀਂ, ਤੇ ਉਹ ਲੱਲੀ।
ਦੋ। ਆਹ। ਆਹ।
ਤੇ ਚੱਲ ਇਹ ਆ ਵੀ ਉਹ ਬਾਹਰ ਦਾ ਪਾਣੀ ਨਾ ਪੀਵੀਂ, ਉਹ ਦੂਜਾ ਜਿਹੜਾ ਬੋਤਲਾਂ ਮੁੱਲ ਆਉਂਦੀ ਆ। ਗੱਡੀ ਚੋਂ ਥੱਲੇ ਨਾ ਉਤਰੀ ਮੇਰਾ ਪੁੱਤ, ਜਿਹੜੇ ਵਿੱਚ ਹੀ ਆਉਂਦੇ ਹੁੰਦੇ ਨਾ ਗੱਡੀ ਦੇ ਵੇਚਣ ਵਾਲੇ, ਉਹਨਾਂ ਕੋਈ ਲੱਲੀ।
ਮੇਰਾ ਤਾਂ ਸਫ਼ਰ ਹੀ ਪਹਿਲਾ, ਪਹਿਲੀ ਚੜ੍ਹਨਾ ਹੀ ਟ੍ਰੇਨ ਤੇ ਮੈਂ।
ਮੈਂ ਤਾਂ ਤੈਨੂੰ ਆਨਾ ਵੀ ਵਿੱਚੋਂ ਹੀ ਮਿਲ ਜਾਂਦਾ ਵਾ ਸਭ ਕੁਝ, ਤੇ ਉਹ ਵਿੱਚੋਂ ਹੀ ਬੋਤਲ ਲਵੀਂ ਪਾਣੀ ਪੀਣ ਵਾਲੀ।
ਹੂੰ।
ਬਾਹਰ ਥੱਲੇ ਨਾ ਉਤਰੀ, ਕਿਤੇ ਪਾਣੀ ਭਰਨ ਚੱਲ ਗਿਆ ਤੇ ਉਧਰੋਂ ਟ੍ਰੇਨ ਨਿਕਲ ਜੇ, ਤੈਨੂੰ ਨਹੀਂ ਪਤਾ ਲੱਗਣਾ।
ਆਹ, ਇਹ ਵੀ ਗੱਲ ਹੈਗੀ।
ਆਹੋ, ਮੁੜ ਕੇ ਭੱਜ ਕੇ ਟ੍ਰੇਨ ਤੇ ਨਹੀਂ ਚੜੀਦਾ ਹੁੰਦਾ।
ਬਿਲਕੁਲ, ਇਹ ਗੱਲ ਸਹੀ ਹੈ ਤੁਹਾਡੀ। ਆਹ, ਬਾਕੀ ਉਹਨੂੰ ਹਿੰਮਤ ਨੂੰ ਪਤਾ ਸਾਰਾ, ਉਹ ਜਾਂਦਾ ਜੁੰਦਾ ਰਹਿੰਦਾ ਨਾ।
ਅੱਛਾ ਅੱਛਾ, ਚੱਲ ਫੇਰ ਠੀਕ ਆ।
ਆਹ, ਉਹ ਜਾਂਦਾ ਰਹਿੰਦਾ। ਤੇ ਮੈਂ ਕਰ ਲਾਂ ਦੱਸ ਲਾ ਗੋਪੀ ਨੂੰ ਫਿਰ ਹੈਂ।
ਆ ਦੱਸ ਲਾ,
ਪੈਕ ਪੂਕ ਕਰਨੀ ਹੈ, ਕੱਪੜੇ ਕੁਪੜੇ ਪਾ ਲਈਏ ਬੈਗ 'ਚ।
ਕਰ ਲਾ ਕਰ ਲਾ।
ਠੀਕ।
ਚੱਲ ਚੰਗਾ ਹੀ ਆ, ਸੱਚੇ ਪਾਤਸ਼ਾਹ ਮੇਰੇ ਵੀ ਪੁੱਤ ਦਾ ਕੰਮ ਬਣ ਜੇ, ਤੇ ਇਹ ਆ ਵੀ ਸਾਡਾ ਵੀ ਥੋੜ੍ਹਾ ਜਿਹਾ ਹੱਥ ਸੌਖਾ ਹੋ ਜਾਊਗਾ। ਕੋਈ ਨਹੀਂ, ਮੈਂ ਔਖਾ ਸੌਖਾ ਪਾਊਂਗਾ ਮਗਰੋਂ, ਜਿੰਨੇ ਪੈਣਗੇ ਮੇਰੇ ਕੋਲ ਪੱਠੇ, ਜਿਹੜਾ ਮਾੜਾ ਮੋਟਾ ਕੰਮ ਹੋਊਗਾ ਕਰੂੰਗਾ ਨਾ, ਜਿਹੜਾ ਨਾ ਹੋਊਗਾ ਨਾ ਹੋਊਗਾ, ਕਿਸੇ ਬੰਦੇ ਨੂੰ ਕਹਿ ਕੇ ਕਰਾ ਲਾਂਗੇ ਤਾਂ ਕੀ।
ਗੁਰਪ੍ਰੀਤ, ਹਾਂ, ਕੰਮ ਛੱਡ ਦੇ, ਇੱਕ ਤੇ ਮੇਰੇ ਦੋ ਤਿੰਨ ਸੂਟ ਪ੍ਰੈਸ ਕਰ ਦੇ।
ਹਾਂਜੀ। ਹਾਂ।
ਤੇ ਰੋਟੀ ਪਾਣੀ, ਰੋਟੀਆਂ ਪਕਾ ਦੇ ਮੈਨੂੰ ਮਿੱਸੀਆਂ ਜੀਆਂ, ਸਬਜ਼ੀ ਸੁੱਕੀ ਬਣਾ ਦੇ।
ਅੱਛਾ, ਜਾਣਾ ਕਿੱਥੇ?
ਮੈਂ ਬੰਗਲੌਰ ਜਾਣਾ, ਉਹ ਟ੍ਰੇਨਿੰਗ ਨਿਕਲ ਆਈ ਆਪਣੀ 10 ਦਿਨਾਂ ਵਾਲੀ।
ਠੀਕ ਆ।
ਅੱਜ ਹੀ ਜਾਣਾ ਵਾ?
ਆਹੋ, ਅੱਜ ਹੀ।
ਕਿੰਨੇ ਕੁ ਵਜੇ ਨਾਲ ਜਾਣਾ?
12 ਵਜੇ ਦੀ ਟ੍ਰੇਨ ਵਾ ਤੇ 9:30 ਵਜੇ ਸਟੇਸ਼ਨ ਤੇ ਪਹੁੰਚ ਜਾਣਾ।
ਇਹ 12 ਵਜੇ ਟ੍ਰੇਨ ਆ ਤੇ 9:30 ਵਜੇ ਪਹੁੰਚਣਾ ਤੁਸੀਂ ਉੱਥੇ, ਇੰਨਾ ਪਹਿਲਾਂ?
ਮੈਂ ਹਿੰਮਤ ਦੇ ਘਰ ਚੱਲ ਜੂੰਗਾ ਨਾ, ਉਹਦਾ ਲਾਗੇ ਘਰ ਉੱਥੇ।
ਅੱਛਾ, ਉਹਦੇ ਘਰ ਪਹਿਲਾਂ ਜਾਣਾ ਵਾ?
ਆਹੋ।
ਉਹਨੇ ਨਾਲ ਜਾਣਾ ਵਾ?
ਆਹੋ, ਉਹ ਜਾਂਦਾ ਜੁੰਦਾ ਰਹਿੰਦਾ, ਉਹ ਸਾਰਾ ਕੰਮ ਉਹਨੇ ਕਰਾਇਆ ਮੇਰਾ, ਉਹਦੇ ਫੋਨ ਆਇਆ ਮੈਨੂੰ।
ਠੀਕ ਆ। ਤੇ ਪਰ ਜੇ ਤੁਸੀਂ ਹੁਣ ਗਏ ਤਾਂ ਫਿਰ ਮੈਨੂੰ ਲੱਗਦਾ ਫਿਰ 15, 10 ਦਿਨ ਜਾਂ 15 16 ਨੂੰ ਉੱਥੋਂ ਵਾਪਸ ਆਓਗੇ ਨਾ?
ਆਹ, 15 ਨੂੰ ਵਾਪਸ ਆਉਣਾ।
ਆਹ ਤੇ ਰੱਖੜੀ ਫਿਰ ਆਈ ਆ ਤੇ ਰੱਖੜੀ ਦਾ ਕਿੱਦਾਂ ਕਰਨਾ ਫਿਰ?
ਰੱਖੜੀ ਦਾ, ਹਾਂ, ਰੱਖੜੀ ਵੀ ਆਈ ਹੈ ਤੇ ਮੈਂ ਉਹ ਤੇ ਮੈਂ ਸੋਚਣ ਡਿਆ, ਪਰ ਜਾਣਾ ਤੇ ਪੈਣਾ ਹੀ ਆ ਹੁਣ।
ਜਾਂ ਤਾਂ ਫਿਰ ਤੁਸੀਂ ਇਦਾਂ ਕਰੋ ਵੀ ਇਹਨੂੰ ਸ਼ਰਨ ਨੂੰ ਫੋਨ ਕਰਕੇ ਕਹੋ ਵੀ ਆ ਜਾਵੇ, ਰੱਖੜੀ ਬੰਨ੍ਹਦੇ ਆ ਨਾ, ਅਜੇ ਤੁਸੀਂ 9:30 ਵਜੇ ਉੱਥੇ ਜਾਣਾ ਵਾ।
ਆਹੋ, ਇਦਾਂ ਕਰ ਲੈਂਦੇ ਹਾਂ। ਆਹੋ ਜੀ, ਹੈਗੇ 2-3 ਘੰਟੇ ਹੈਗੇ ਤਿੰਨ ਆਪਣੇ ਕੋਲ, ਟਾਈਮ ਹੈਗਾ ਆਪਣੇ ਕੋਲ, ਫੋਨ ਕਰ ਲਾ ਲੈਂਦੇ, ਮਾਤਾ ਨੂੰ ਕਹਿੰਦਾ ਫੋਨ ਲਾ ਦੇ।
ਆਹੋ, ਉਹਨੇ ਝੱਟ ਆ ਜਾਣਾ ਵਾ।
ਆਹੋ, ਮੈਂ ਨਾਲੇ ਪੈਕ ਕਰ ਲਾ ਲਾਗੇ, ਮਾਤਾ ਫੋਨ ਲਾ ਲਈ, ਮੈਂ ਵੀ ਗੱਲ ਕਰ ਲੂੰ ਉਹਦੇ ਨਾਲ।
ਆਹੋ, ਤੇ ਪਰ ਫੋਨ ਜੇ ਤੁਸੀਂ ਆਪ ਹੀ ਲਾ ਲਓ ਤਾਂ।
ਉਹਦੀ ਮਾਤਾ ਨਾਲ ਬਥੇਰੀ ਬਣਦੀ, ਮੇਰੇ ਨਾਲ ਘੱਟ ਬਣਦੀ ਹੈ ਨਾ, ਮੇਰੇ ਨਾਲ ਲੜ ਪੈਂਦੀ ਝੱਟ ਹੀ। ਹੁਣ ਮੈਂ ਉਹਨੂੰ ਦੱਸਿਆ ਵੀ ਮੈਂ ਜਾਣਾ ਵਾ ਤੇ ਉਹਨੇ ਲੜ ਪੈਣਾ ਵੀ ਕਿ ਰੱਖੜੀ ਲੈ, ਰੱਖੜੀ ਕਰਕੇ ਨਿਕਲ ਚੱਲਿਆ ਈ ਉਹ। ਤੇ ਮਾਤਾ ਆਪੇ ਸਮਝਾ ਦੂਗੀ ਨਾ ਵੀ ਕੰਮ ਆ ਜ਼ਰੂਰੀ। ਤੇ ਮਾਤਾ ਦੀ ਗੱਲ ਜ਼ਿਆਦਾ ਸੁਣਦੀ, ਮੇਰੀ ਘੱਟ ਸੁਣਦੀ ਨਾ, ਮੇਰੇ ਨਾਲ ਤੇ ਝੱਟ ਲੜ ਪੈਣਾ ਉਹਨੇ।
ਅੱਛਾ। ਠੀਕ ਆ। ਚਲੋ ਫਿਰ ਇਹ ਕਰ
ਵੀ ਖਰੇ ਕਿ ਦੇਣ ਦਾ ਮਾਰਾ ਕੋਈ ਦੇਣ ਦਾ ਮਾਰਾ ਭੱਜ ਚੱਲਿਆ ਏ।
ਚਲੋ ਕੋਈ ਗੱਲ ਨਹੀਂ, ਫਿਰ ਕਰ ਲਓ ਤੁਸੀਂ ਗੱਲ ਮੰਮੀ ਨਾਲ।
ਹਾਂ, ਮੈਂ ਕਰਦਾ ਮਾਤਾ ਨਾਲ ਗੱਲ, ਨਾਲੇ ਮੈਂ ਕੱਪੜੇ ਪੈਕ ਕਰ ਲਾਂ ਤੇ ਮੈਂ ਉਹ ਕਰਦੇ ਪ੍ਰੈਸ ਕਰਦੇ ਸੂਟ ਮੇਰੇ ਦੋ।
ਹਾਂ, ਠੀਕ ਆ।
ਹਾਂ।
ਚਲੋ ਮੈਂ ਕਰਾਂ ਸੂਟ ਪ੍ਰੈਸ।
ਲੈ ਵੀ ਅੱਜ ਕੱਲ੍ਹ ਦਾ ਕੀ ਜ਼ਮਾਨਾ ਆ ਗਿਆ ਵਾ। ਅੱਗੇ ਮੁੰਡਿਆਂ ਨੇ ਬਾਹਰੋਂ ਆਉਣਾ, ਬੀਬੀ ਕਿੱਥੇ ਆ, ਮੰਮੀ ਕਿੱਥੇ ਆ। ਹੁਣ ਤੇ ਉਹ ਰਿਸ਼ਤੇ ਹੀ ਖਤਮ ਹੁੰਦੇ ਜਾਂਦੇ ਆ। ਬਾਹਰੋਂ ਚੰਗਾ ਭਲਾ ਆਇਆ ਤੇ ਅੰਦਰ ਹੀ ਵੜ ਗਿਆ ਸਿੱਧਾ, ਪਤਾ ਵੀ ਗੋਪੀ ਉੱਥੇ ਹੀ ਹੋਣੀ ਆ। ਵੀ ਤੂੰ ਆਵਾਜ਼ ਮਾਰ ਲੈ ਮੰਮੀ ਮੰਮੀ ਤੇ ਮੈਂ ਤੈਨੂੰ ਆਵਾਜ਼ ਦੇਵਾਂ। ਕੱਖ ਨਹੀਂ ਹਾਲ ਅੱਜ ਕੱਲ੍ਹ ਦੇ ਨਿਆਣਿਆਂ ਦਾ ਉੱਦਾਂ। ਲਹੂ ਚਿੱਟੇ ਹੋ ਗਏ ਇੱਕ ਹਿਸਾਬ ਦੇ।
ਮਾਤਾ ਇਕੱਲੇ ਹੀ ਗੱਲਾਂ ਕਰੀ ਜਾਣੀ, ਕਿਹਦੇ ਨਾਲ ਕਰਨ ਡਈ ਆ?
ਸਮਝ ਲਾ ਵੀ ਤੇਰੇ ਨਾਲ ਹੀ ਕਰਨ ਡਈ ਆ।
ਹੂੰ।
ਬਾਹਰੋਂ ਆਇਆ ਕਿਤੇ ਤੂੰ ਆਵਾਜ਼ ਨਹੀਂ ਮਾਰੀ ਵੀ ਮੇਰੀ ਮਾਂ ਹੈਗੀ ਜੀਂਦੀ ਜਾਗਦੀ, ਵੀ ਮੰਮੀ ਮੰਮੀ ਚੱਲ ਅੱਛਾ ਮੈਂ ਤੈਨੂੰ ਆਵਾਜ਼ ਦਿੰਦੀ ਇੱਥੇ ਬੈਠੀ ਆ। ਐ ਸਿੱਧਾ ਨੱਕ ਦੀ ਸੇਰ ਨੂੰ ਅੰਦਰ ਵੜ ਗਿਆ ਵਾਂ।
ਲੈ।
ਜੇ ਉੱਥੇ ਨਾ ਹੁੰਦੀ ਗੋਪੀ ਫੇਰ ਤੂੰ ਪਿਛਾਂਹ ਮੁੜਨਾ ਸੀਗਾ, ਫੇਰ ਮੇਰੀ ਵੱਲ ਨੂੰ ਆਉਣਾ ਸੀ।
ਤੇ ਹੁਣ ਵੀ ਤੇ ਇੱਥੋਂ ਹੀ ਆਇਆ ਮੈਂ।
ਚੱਲ ਚੰਗਾ ਹੋ ਗਿਆ, ਭਲਾ ਹੋ ਗਿਆ, ਠੀਕ ਵਾ।
ਆਹ। ਉਹ ਪਹਿਲਾਂ ਡੈਡੀ ਕੋਲ ਚਲ ਗਿਆ, ਡੈਡੀ ਕੋਲ ਉੱਥੇ ਬੈਠਾ ਸੀ ਤੇ ਫਿਰ ਗੋਪੀ ਵੱਲ ਚਲ ਗਿਆ।
ਕਿੱਥੋਂ ਆਇਆ ਵਾਂ ਹੁਣ ਤੂੰ ਦੱਸ? ਡੈਡੀ ਵੱਲ ਨਹੀਂ ਫੇਰ ਮੈਂ ਜਾਂਦਾ ਵੇਖਿਆ, ਤੇ ਗੋਪੀ ਵੱਲ ਮੈਂ ਜਾਂਦਾ ਜ਼ਰੂਰ ਵੇਖਿਆ।
ਹਾਂ। ਆਹੋ, ਗੋਪੀ ਵੱਲ ਜ਼ਿਆਦਾ ਧਿਆਨ ਰੱਖਣਾ ਵਾ ਨਾ, ਡੈਡੀ ਵੱਲ ਨਹੀਂ ਨਾ ਵੇਖਣਾ।
ਉਹ ਤਾਂ ਗੱਲ ਹੈ ਹੀ ਆ ਫਿਰ, ਉਹ ਜਿਹੜੀ ਗੱਲ ਦੇਖਦੀ ਅੱਖਾਂ ਸਾਹਮਣੇ ਉਹ ਤੇ ਫਿਰ ਹੈ ਹੀ ਆ।
ਆਹੋ ਆਹੋ। ਚੱਲ ਗੱਲ ਵਾ ਇਹ, ਮੈਨੂੰ ਬੰਗਲੌਰ ਜਾਣਾ ਪੈਣਾ ਹੁਣ 10 ਦਿਨਾਂ ਵਾਸਤੇ।
ਬੰਗਲੌਰ?
ਆਹੋ।
ਉੱਥੇ ਕੀ ਆਉਣ ਏਡੀ ਦੂਰ?
ਉਹ ਕੀਤਾ ਨਹੀਂ ਪੇਪਰ 'ਚ ਲਾਏ, ਸਰਟੀਫਿਕੇਟ ਲੈਣਾ ਇੱਕ ਉੱਥੋਂ ਬਾਹਰ ਜਾਣ ਵਾਸਤੇ, ਟ੍ਰੇਨ ਕਰਨੀ ਆ।
ਅੱਛਾ।
ਉਹ 10 ਦਿਨਾਂ ਵਾਸਤੇ ਜਾਣਾ ਪੈਣਾ ਜੀ। ਤੇ ਤੂੰ ਇਦਾਂ ਕਰ,
ਨਹੀਂ ਤੇ ਉਹਨਾਂ ਨੇ ਕਸ ਚੋਂ ਹੀ ਮੂੰਗਲੀ ਕੱਢ ਮਾਰੀ ਆ। ਦਿਨ ਤਿਉਹਾਰ ਨੇੜੇ ਆਉਣ ਡਏ ਆ। ਮੈਂ ਨਹੀਂ ਆ ਵੀ ਉਹੋ ਜਿਹੇ ਤੇਰੇ ਸਰਟੀਫਿਕੇਟਾਂ ਵਾਲੇ ਤੇ ਉਹੋ ਜਿਹਾ ਤੂੰ, ਤੇ ਤੂੰ ਦੱਸਿਆ ਨਹੀਂ ਉਹਨਾਂ ਨੂੰ ਵੀ ਮੈਨੂੰ 2-4 ਦਿਨ ਰੁਕ ਕੇ ਫੋਨ ਕਰਿਓ, ਮੈਂ ਹਜੇ ਨਹੀਂ ਆ ਸਕਦਾ, ਅਗਲੀ ਸ਼ਿਫਟ ਵਿੱਚ ਮੈਂ ਆ ਜਾਊਂਗਾ।
ਉਹ ਮੇਰੇ ਮਾਮੇ ਦਾ ਕੰਮ ਆ ਜੀ ਉੱਥੇ।
ਮਾਮਿਆਂ ਦੇ ਕੰਮ ਦੀ ਨਹੀਂ ਗੱਲ ਹੁੰਦੀ, ਮੁੰਡੇ ਗਿਣ ਕੇ ਘਲਾਉਂਦੇ ਹੋਣਗੇ, 10-10 20-20 ਦਾ ਗਰੁੱਪ ਹੋਊਗਾ।
ਹਾਂ, ਆਹ ਤਾਂ ਗਰੁੱਪ 'ਚ ਹੀ ਨਾ ਆਇਆ ਤੇ ਫੇਰ ਹੀ ਜਾਣਾ ਵਾ।
ਹੁਣ ਅੱਜ ਹੀ ਆਉਣਾ ਤੇਰਾ ਵੀ ਗਰੁੱਪ 'ਚ ਨਾ ਕੰਮ ਤੇ ਚਲੋ ਵਧੀਆ ਵਾ, ਮਹਾਰਾਜ ਤੇਰਾ ਕੰਮ ਬਣਾਵੇ ਸੱਚੇ ਪਾਤਸ਼ਾਹ, ਵਧੀਆ ਵਧੀਆ ਤੇਰੀ ਨੌਕਰੀ ਲੱਗੇ, ਤੈਨੂੰ ਸੋਹਣਾ ਸਰਟੀਫਿਕੇਟ ਮਿਲੇ, ਸਭ ਕੁਝ ਚੰਗਾ ਹੋ ਜੇ, ਪਰ ਭੈਣ ਦਾ ਵੀ ਸੋਚ ਨਾ ਵੀ ਰੱਖੜੀ ਲੈ ਕੇ ਆਉਣਾ ਵਾ ਉਹਨੇ।
ਆਹੋ, ਇਸੇ ਕਰਕੇ ਤੇਥੋਂ ਆਇਆ ਮੈਂ।
ਅੱਛਾ,
ਜੇ ਮੈਂ ਉਹਨੂੰ ਸਿੱਧਾ ਫੋਨ ਲਾਇਆ ਨਾ, ਉਹਨੇ ਮੇਰੇ ਨਾਲ ਪੈਣਾ ਲੜ।
ਉਹ ਜਾ ਭਰਾਵਾ, ਐਵੇਂ ਬੌੜਿਆਂ ਜਿਹਾ ਨਾ ਮਾਰੀ ਜਾ, ਫੋਨ ਲਾ ਭਲਾ ਤੇਰਾ ਕਿਉਂ ਨਾ ਚੁੱਕੂਗੀ।
ਉਹ ਫੋਨ ਚੁੱਕਣਾ, ਉਹਨੇ ਲੜ ਪੈਣਾ ਮੇਰੇ ਨਾਲ। ਉਹ ਤੈਨੂੰ ਪਤਾ ਲੜਾਕੀ ਤੇ ਹੈਗੀ ਆ।
ਅੱਛਾ, ਹੁਣ ਤੈਨੂੰ ਲੜਾਕੀ ਦਿਖਣ ਡੈ ਪਈ ਆ ਨਾ।
ਲੈ, ਤੇ ਮੇਰੇ ਨਾਲ ਤਾਂ ਲੜਦੀ ਰਹਿੰਦੀ ਆ। ਭੈਣ ਭਰਾ ਲੜਦੇ ਹੁੰਦੇ ਆ ਆਪਸ ਵਿੱਚ, ਨਿੱਕੀਆਂ ਮੋਟੀਆਂ ਝੇਡਾਂ ਕਰਦੀ ਆ।
ਉਹ ਨੀ ਗੀ ਲੜਦੀ, ਤੂੰ ਹੀ ਲੜਦਾ ਵਾ।
ਲੈ, ਮੈਂ ਬਹੁਤ ਲੜਦਾ ਹੀ।
ਹਾਂ, ਗੱਲ ਦੱਸ ਕੀ ਭਰਾਵਾ?
ਤੂੰ ਉਹਨੂੰ ਫੋਨ ਕਰਕੇ ਕਹਿ ਵੀ ਹੈਗੇ ਆ ਟਾਈਮ 10 ਮਿੰਟ ਤੇ ਆ ਜਾ। ਹਾਂ ਤੇ ਹੈਗਾ ਵਾ ਵੀ ਰੱਖੜੀ ਬੰਨ੍ਹ ਜੇ ਫਿਰ।
ਅੱਛਾ, ਹੁਣ ਉਹ ਖੜੇ ਪੈਰ ਤੇ ਭੱਜੀ ਆਵੇ।
ਆਹੋ, ਤੂੰ ਮਨਾ ਹੀ ਲੈਣਾ, ਤੇਰੇ ਕਹਿਣ ਤੇ ਆ ਜਾਣਾ ਉਹਨੇ।
ਨਹੀਂ, ਮੈਂ ਤੇ ਆਖੂੰਗੀ 7 ਵਾਰੀ ਵੀ ਜਿਹੜਾ ਘੜੀ ਕੁ ਨੂੰ ਆਉਣਾ ਹੁਣੇ ਆ ਜਾ, ਤੇ ਪਰ ਤੂੰ ਵੀ ਹੁਣ ਗਾਚੋਂ ਮੂੰਗਲੀ ਕੱਢ ਮਾਰੀ ਆ। ਹੁਣ ਗਾੜੀ ਹੁਣ ਉਹ ਮੈਂ ਫੋਨ ਲਾਉਂਗੀ, ਹੁਣ ਅਗਲੀ ਆਪਣੀ ਪੁੱਛੂ ਪੁੱਛੂ ਘਰ ਦੇ ਵਿੱਚ, ਫੇਰ ਹੀ ਉਹ ਆਊਗੀ।
ਚੱਲ ਆਇਆ, ਪ੍ਰਾਹੁਣਾ ਵੀ ਆਇਆ ਵਾ।
ਫੋਨ ਲਾਉਣੀ ਫਿਰ ਮੈਂ।
ਆਹੋ,
ਲਿਆ ਮੈਂ ਤੇਰੇ ਫੋਨ ਤੋਂ ਲਾ ਲਾਂ।
ਆ ਲੈ ਮੇਰੇ ਤੋਂ ਲਾ ਲਾ।
ਦੇ ਲਾ ਕੇ ਨੰਬਰ। ਸਤਿ ਸ੍ਰੀ ਅਕਾਲ ਵੀਰ ਜੀ। ਨੀਗਾ, ਮੰਮੀ ਜੀ ਆ। ਅੱਛਾ ਅੱਛਾ, ਨਹੀਂ ਫੋਨ ਜੋਦੇ ਦਾ ਸੀ ਨਾ, ਉੱਤੋਂ ਲਾਇਆ। ਮੈਂ ਕਿਹਾ ਮੈਨੂੰ ਫੋਨ ਲਾ ਦੇ ਫਿਰ। ਹਾਂ, ਠੀਕ ਠੀਕ ਆ। ਤੈਨੂੰ ਭੁਲੇਖਾ ਪੈਂਦਾ ਮੇਰੇ ਵੀਰ ਦਾ ਫੋਨ, ਵੀਰ ਤੇ ਗੱਲ ਕਰਨ ਤੋਂ ਹੀ ਡਰਨ ਡਿਆ ਵਾ ਤੇ। ਆਹੋ ਕੇ ਅਜੇ ਤੇ ਇਹਨਾਂ ਦੇ ਸਿਰ ਤੇ ਕੁਛ ਪੁੱਤ ਆਇਆ ਹੀ ਨਹੀਂਗਾ। ਜੇ ਇਹਨਾਂ ਦੇ ਸਿਰ ਤੇ ਕੁਛ ਆਇਆ ਹੋਵੇ ਨਾ, ਫੇਰ ਪਤਾ ਨਾ ਇਹ ਕੀ ਕਰਨ, ਫਿਰ ਤੇ ਫੋਨ ਲਾਉਣ ਹੀ ਨਾ। ਹਾਂ, ਉਹ ਨਾ ਜੋਦੇ ਨੇ ਜਿਹੜੇ ਪੇਪਰ ਲਾਏ ਨਾ, ਇਹਦੀ ਉਹ ਟ੍ਰੇਨਿੰਗ ਆ ਗਈ ਆ ਬੰਗਲੌਰ ਤੋਂ, ਉੱਥੋਂ ਕੋਈ ਸਰਟੀਫਿਕੇਟ ਮਿਲਣਾ ਇਹਨੂੰ ਬਾਹਰ ਜਾਣ ਵਾਸਤੇ, ਆਂਦੇ ਵੀ ਸੌਖਾ ਹੋ ਜਾਂਦਾ ਕੰਮ। ਹਾਂ, ਤੇ ਆ ਹੁਣੇ ਹੀ ਆਇਆ ਹੀ, ਆਂਦਾ ਹਿੰਮਤ ਦਾ ਫੋਨ ਆਇਆ ਵਾ ਤੇ ਮੈਂ ਛੇਤੀ ਜਾਣਾ ਵਾ। ਮੇਰੀ ਕਿੰਨੇ ਵਜੇ ਟ੍ਰੇਨ ਤੇਰੀ?
12 ਵਜੇ।
12 ਵਜੇ ਟ੍ਰੇਨ ਆ, ਤੇ ਕਿੰਨੇ ਵਜੇ ਪਹੁੰਚਣਾ ਵਾ?
ਮੈਂ 9:30 ਵਜੇ ਉੱਥੇ ਪਹੁੰਚਣਾ ਪਿਆ।
9:30 ਪਹੁੰਚਣਾ ਵਾ, ਤਾਂ ਜੇ ਟਾਈਮ ਬਥੇਰਾ ਵਾ, ਕੋਈ ਨਹੀਂ। ਤੇ ਏਦਾਂ ਕਰ ਮੇਰਾ ਪੁੱਤ, ਆਪਣੀ ਸੱਸ ਨੂੰ ਲੈ ਆ ਨਾਲ ਜਾਂ ਪ੍ਰਾਹੁਣੇ ਨੂੰ ਲੈ ਆ ਤੇ ਆ ਜਾਓ। ਆਹੋ ਕੇ ਰੱਖੜੀ ਬੰਨ੍ਹ ਜਾਓ ਪੁੱਤ। ਨਹੀਂ ਨਹੀਂ, ਰੱਖੜੀ ਤੇ ਸੁੱਖ ਨਾਲ 9 ਤਰੀਕ ਨੂੰ ਆ ਗਈ, ਤੇ ਕਿੰਨੇ ਦਿਨ ਲੱਗਣੇ ਆ?
ਮੈਂ 15 ਨੂੰ ਵਾਪਸ ਆਉਣਾ।
15 ਨੂੰ ਆਉਣਾ ਹੀ ਇਹਨੇ ਵਾਪਸ, ਤੇ ਫਿਰ ਰੱਖੜੀ ਤੇ ਲੰਘ ਜਾਣੀ ਪੁੱਤ।
ਨਹੀਂ ਨਹੀਂ, ਆ ਜਾਓ, ਠੀਕ ਵਾ। ਇੱਥੇ ਨਾ ਹੁਣ ਹੱਸੀ ਜਾ, ਚਾਅ ਚੜਿਆ ਤੈਨੂੰ ਜਿਹੜਾ, ਹੁਣ ਆਉਣ ਦੀ ਗੱਲ ਕਰ ਛੇਤੀ ਛੇਤੀ। ਚੰਗਾ। ਲੈ, ਉਹ ਤਾਂ ਉੱਥੇ ਭੰਗੜਾ ਪਾਉਣ ਡਿਆ ਪਈ ਆ।
ਲੈ।
ਵੀ ਜਿਹੜਾ ਦੋਵਾਂ ਤਿੰਨਾਂ ਦਿਨਾਂ ਨੂੰ ਜਾ ਕੇ ਚੀਜ਼ਾਂ ਲਿਆਉਣੀਆਂ ਸੀ, ਅੱਜ ਹੀ ਮਿਲ ਜਾਣਾ ਸਭ ਕੁਛ ਸਾਨੂੰ।
ਨਹੀਂ, ਦੇ ਦਿੰਦੇ ਸਭ ਕੁਝ, ਜੋ ਕਹੋਗੀ ਦੇ ਕੇ ਜਾਊਂਗਾ।
ਆਂਦੀ ਹੁਣ ਮੈਂ ਪੁੱਛਦੀ ਆਪਣੀ ਸੱਸ ਨੂੰ।
ਆਹ।
ਤੇ ਫਿਰ ਮੈਂ ਆ ਜਾਂਦੇ ਆਪਾਂ ਆਂਦੀ।
ਚੱਲ ਠੀਕ ਆ।
ਆਹੋ, ਕਰੋ ਤੁਸੀਂ ਤਿਆਰੀ, ਕੁਛ ਲਿਆਓ ਲਿਓ ਭੈਣ ਵਾਸਤੇ, ਪੁੱਛ ਲਾ ਗੋਪੀ ਨੂੰ।
ਚੱਲ ਮੈਂ ਲਿਆਉਣਾ, ਕਰ ਲੈਣਾ ਹੈ।
ਆਹੋ।
ਠੀਕ।
ਹਾਏ, ਮੇਰੀ ਧੀ ਨੇ ਕਿੰਨੇ ਚਾਅ ਨਾਲ ਕਿਹਾ, ਵੀਰ ਜੀ ਸਤਿ ਸ੍ਰੀ ਅਕਾਲ। ਉਹਦਾ ਇਰਾਦਾ ਖਰੇ ਜੋਧੇ ਨੇ ਫੋਨ ਕੀਤਾ ਵਾ। ਜੋਧੇ ਹੋਣੀ ਚੰਗੇ ਭਲੇ ਹੁੰਦੇ ਸੀ, ਪਤਾ ਨਹੀਂ ਕਿਉਂ ਏਦਾਂ ਪਿਛਾਂਹ ਪਿਛਾਂਹ ਹੋਈ ਜਾਂਦਾ ਵਾ। ਸਾਡੇ ਮਰਨ ਤੋਂ ਬਾਅਦ ਗਾਂਹ ਹੋਏ ਤੇ ਕੀ ਹੋਏ, ਸਾਡੇ ਹੁੰਦਿਆਂ ਚਾਅ ਕਰਨ ਤੇ ਅਸੀਂ ਵੀ ਵੇਖ ਜਾਈਏ ਵੀ ਬਹੁਤ ਚਾਅ ਕਰਦੇ ਆ। ਚੱਲ ਕੋਈ ਨਹੀਂ, ਮੇਰੀ ਧੀ ਆਵੇ ਖੁਸ਼ੀ ਖੁਸ਼ੀ। ਬਾਬਾ ਮੈਂ ਤਾਂ ਹੁਣ ਰਾਹ ਵੱਲ ਹੀ ਵੇਖੀ ਜਾਣਾ, ਕਿਹੜਾ ਵੇਲਾ ਆ ਜੇ। ਸ਼ੁਕਰ ਹੀ ਆ ਕਿਤੇ।
ਹੈਂ?
ਸ਼ਰਨ ਆਉਣ ਲੱਗੀ ਰੱਖੜੀ ਲੈ ਕੇ।
ਅੱਛਾ।
ਆਹੋ।
ਚੱਲ ਚੰਗਾ, ਵਧੀਆ।
ਜੋਧਾ ਕਹਿੰਦਾ ਕਿ ਮੰਮੀ ਫੋਨ ਕਰ ਦੇ ਭੈਣ ਨੂੰ ਵੀ ਜਦੋਂ ਤੱਕ ਮੈਂ ਜਾਣਾ ਮਰ ਚੱਲ ਰੱਖੜੀ ਬੰਨ੍ਹ ਜੇ ਆਣ ਕੇ।
ਆ ਚੱਲ ਆ ਜੂਗੀ।
ਤੇ ਮੈਂ ਕਰ ਲਿਆ ਫੋਨ, ਜੋਧੇ ਦੇ ਫੋਨ ਤੋਂ ਹੀ ਕਰ ਲਿਆ ਵਾ।
ਹਾਂ। ਅੱਛਾ।
ਤੇ ਆਂਦੀ ਵੀ ਮੈਂ ਹੁਣੇ ਆਪਣੀ ਸੱਸ ਨੂੰ ਪੁੱਛ ਕੇ ਤੇ ਦੱਸਦੀ ਆ ਤੇ ਤੁਰ ਪੈਨੇ ਆਂਦੀ।
ਆ ਚੱਲ ਚੰਗਾ ਵਾ, ਆ ਜਾਣਗੇ।
ਹੁਣ ਜੋਧੇ ਦਾ ਫੋਨ ਫੜ ਲਈ, ਮੈਂ ਕਿਹਾ ਇੱਥੇ ਫੇਰ ਫੋਨ ਉਹਨੇ ਕਰ ਦੇਣਾ।
ਆਹੋ, ਇਹਨੇ ਵੀ ਫਿਰ ਜਾਣਾ ਵਾ, ਫਿਰ ਕਿੱਥੇ ਉੱਥੇ ਜਾਊਗਾ ਉਹਨਾਂ ਦੇ ਸ਼ਰਨ ਕੇ ਪਿੰਡ, ਉੱਥੇ ਜਾ ਕੇ ਰੱਖੜੀ ਬਣਾਊਗਾ, ਫਿਰ ਕਿੱਦਾਂ ਟਾਈਮ ਲੱਗਣਾ।
ਇੰਨਾ ਟਾਈਮ ਕਿੱਥੇ ਆ, ਨਾਲੇ ਕੁੜੀ ਘਰ ਆਊਗੀ।
ਉਹੀ ਮੈਂ ਤਾਂ ਹੀ ਆਖਿਆ ਨਾ, ਮੈਂ ਇੱਥੇ ਆ ਜੂਗੀ ਚੰਗਾ ਵਾ।
100 ਚੀਜ਼ਾਂ ਉਹਦੇ ਲਈ ਮੈਂ ਲਈਆਂ ਵਾ ਤੇ ਉਹ ਲੈ ਕੇ ਜਾਊਗੀ ਤੇ ਆਪਣੀ ਸੱਸ ਨੂੰ ਜਾ ਕੇ ਵਿਖਾ ਲਊਗੀ ਵੀ ਆਹ ਮੈਂ ਲੈ ਕੇ ਆਈ ਆ।
ਇਦਾਂ ਹੀ ਆ ਗਏ।
ਤੇ ਕਜਾ ਘਰੋਂ ਚੀਜ਼ ਧੀ ਪੁੱਤ ਨੇ ਆਉਣਾ ਚਾਅ ਨਾਲ ਲੈ ਕੇ ਜਾਣੀ ਤੇ ਕਜਾ ਆਪ ਜਾਣਾ ਲੈ ਕੇ।
ਨਹੀਂ ਨਹੀਂ, ਇੱਥੇ ਚੰਗਾ ਵਾ ਸਗੋਂ।
ਆਹੋ, ਇੱਥੇ ਚੰਗਾ ਵਾ।
ਹਾਂ।
ਤੇ ਬਾਕੀ ਹੁਣ ਮੈਂ ਕਹਿਣ ਡਈ ਜੋਧੇ ਨੂੰ ਵੀ ਖਾਣ ਪੀਣ ਨੂੰ ਜੋ ਵੀ ਖਾਣਾ ਵਾ ਤੇ ਲੈ ਲਓ ਆਓ ਭੈਣ ਵਾਸਤੇ।
ਹਾਂ।
ਤੇ ਰੋਟੀ ਰਾਟੀ ਹੁਣ ਪਕਾ ਦਿੰਦੀ, ਮੈਂ ਗੋਪੀ ਨੂੰ ਕਹਿ ਦਿੰਦੀ ਆ ਕਿ ਜਾਂ ਪਤਾ ਨਹੀਂ ਉਹਨੇ ਕਹਿ ਦਿੱਤਾ ਕਿ ਨਹੀਂ।
ਆਹੋ, ਜੇ ਨਾ ਹੋਊਗਾ ਤੇ ਉਹ ਜੋਧੇ ਨੂੰ ਕਹਿਣਾ ਸੀ ਵੀ ਉਹ ਖੁੰਬਾਂ ਲੈ ਆਵੇ, ਖੁੰਬਾਂ ਦੀ ਸਬਜ਼ੀ ਬਣਾ ਲੈਣਗੇ।
ਹੁਣ ਪਤਾ ਨਹੀਂ ਚੱਲ ਗਿਆ ਕਿ ਨਹੀਂ, ਮੈਂ ਫੋਨ ਕਰ ਦਿੰਦੀ ਆ ਬਾਅਦ ਚ।
ਆਹੋ, ਚੱਲ ਵਧੀਆ ਹੋ ਗਿਆ।
ਇਹ ਆ ਵੀ ਚੱਲ ਸ਼ੁਕਰ ਆ ਮੁੰਡੇ ਸਾਡੇ ਦਾ ਵੀ ਕੰਮ ਬਣ ਜਾਵੇ।
ਹੈਂ? ਆਹੋ।
ਮੁੰਡੇ ਦਾ ਵੀ ਕੰਮ ਬਣ ਜੇ, ਰੱਖੜੀ ਕਰਮਾਂ ਵਾਲੀ ਆਈ, ਮੈਂ ਤਾਂ ਕਹਿੰਨੀ ਫਿਰ ਹਨਾ।
ਇਸੇ ਗੱਲ ਦਾ ਮੈਨੂੰ ਚਾਅ ਵਾ ਵੀ ਚੱਲ ਮੁੰਡਾ ਜਾਊਗਾ।
ਆਹੋ।
ਉਹ ਆਖਣ ਡਿਆ ਵੀ ਉੱਥੇ ਸਰਟੀਫਿਕੇਟ ਜਿਹਾ ਮਿਲਦਾ ਇੱਕ।
ਆਹੋ, ਮੈਨੂੰ ਵੀ ਦੱਸਿਆ ਉਹਨੇ।
ਉਹ ਲੈਣਾ ਵਾ।
ਆਹੋ, ਮੈਨੂੰ ਵੀ ਦੱਸਿਆ ਵਾ।
ਤੇ ਫਿਰ ਇਹ ਆ ਵੀ ਵਰਕ ਪਰਮਿਟ ਮਿਲ ਜਾਂਦਾ ਜਲਦੀ।
ਚੰਗੀ ਗੱਲ ਵਾ।
ਹਨਾ?
ਬਾਹਰ ਦੇ ਤੇ ਜਿੱਦਾਂ ਆਂਦੇ ਹੁੰਦੇ ਆ ਵੀ ਕਿਤੇ ਥੋੜੇ ਪੈਸੇ ਰਲ ਜਾਣ ਤੇ ਮਾਣ ਨਹੀਂ ਹੁੰਦੇ, ਤੇ ਆਹ ਵਾਹੀਆਂ ਦੇ ਵਿੱਚ ਕੀ ਰੱਖਿਆ ਹੈ ਤੇ ਐਵੇਂ ਖਪਾਈ ਆ ਕੇ।
ਦਵਿੰਦਰ, ਜੇ ਆਪਾਂ ਸਿਆਣੇ ਕਹਿੰਦੇ ਵੀ ਜੇ ਆਪਾਂ 10 ਰੁਪਈਏ ਖਰਚਦੇ ਆ ਨਾ ਤੇ ਪੰਜ ਸਾਡੇ ਘਰ ਸ਼ਾਮਾਂ ਨੂੰ ਆਉਣੇ ਵੀ ਚਾਹੀਦੇ ਆ।
ਆਹੋ।
ਤੇ ਫੇਰ ਹੀ ਘਰ ਚੱਲਦਾ।
ਚੱਲਦਾ ਵਾ, ਇਹ ਤੇ ਹੈ ਹੀ ਆ।
ਤੇ ਵਧੀਆ ਵਾ।
ਤੁਹਾਨੂੰ ਕਿੰਨਾ ਕੁ ਚਾਅ ਵਾ ਕੁੜੀ ਦੇ ਆਉਣ ਦਾ ਓਦਾਂ?
ਮੈਨੂੰ ਬੜਾ ਚਾਅ ਕਿ ਲੈ ਸ਼ਦੈਣੇ, ਧੀ ਦੇ ਆਉਣ ਦਾ ਥੋੜਾ ਚਾਅ ਹੁੰਦਾ ਕਿਤੇ।
ਬੜਾ ਚਾਅ ਵਾ ਕਿ ਕਿਤੇ ਸਾਲ ਪਿੱਛੋਂ ਦਿਨ ਆਇਆ ਮਹਾਰਾਜ ਸੱਚੇ ਪਾਤਸ਼ਾਹ, ਭੈਣ ਭਰਾ ਸਾਰੇ ਹੀ ਨਵੇਂ ਨਰੋਏ ਰਹਿਣ ਸਾਰਿਆਂ ਦੇ।
ਬਿਲਕੁਲ, ਬਿਲਕੁਲ।
ਰੱਖੜੀ ਸੁੱਖ ਸੁੱਖਾਂ ਦੀ ਆਵੇ ਸਾਰਿਆਂ ਵਾਸਤੇ ਹੀ।
ਬਾਕੀ ਧੀਆਂ ਆਂਦੇ ਧਿਰਾਂ ਹੁੰਦੀਆਂ। ਧੀਆਂ ਤੇ ਧਰੇਕਾਂ ਜਿਹੜੇ ਘਰ ਵਾ ਨਾ, ਉੱਥੇ ਖੁਸ਼ੀਆਂ ਹੀ ਖੁਸ਼ੀਆਂ।
ਖੁਸ਼ੀਆਂ ਹੀ।
ਉੱਥੇ ਛਾਂ ਹੀ ਛਾਂ ਵਾ।
ਛਾਂ ਵਾ, ਇਦਾਂ ਹੀ ਆ ਕਿ।
ਹਨਾ, ਇਹ ਗੱਲ ਹੁੰਦੀ ਆ। ਚਲੋ ਵਧੀਆ।
ਹੁਣ ਮੈਂ ਆਖਣ ਡਈ ਵੀ ਚੱਲ ਫੋਨ ਕੀ ਉਹਦਾ ਆਉਣਾ, ਭਾਵੇਂ ਫੋਨ ਕਰੇ ਭਾਵੇਂ ਨਾ ਕਰੇ, ਤੁਰ ਪਈ ਹੋਣੀ ਆ।
ਨਹੀਂ ਆਉਂਦੀ ਹੋਣੀ ਫਿਰ ਜੇ ਤੈਨੂੰ ਕਹਿ ਤਾ ਵੀ ਮੈਂ ਲੱਗੀ ਆਉਣ।
ਆਹੋ, ਓਦਾਂ ਕਹਿੰਦੀ ਵੀ ਅਸੀਂ ਤੁਰ ਪੈਨੇ ਆ, ਇੰਨਾ ਪੂਰੀ ਖੁਸ਼ ਵਾ। ਮੈਂ ਕਿਹਾ ਤੂੰ ਇੱਥੇ ਨਾ ਨੱਚੀ ਜਾ ਭੈਣਾ, ਤੂੰ ਤਿਆਰੀ ਕਰਕੇ ਤੇ ਆਉਣ ਵਾਲੀ ਗੱਲ ਕਰ।
ਅੱਛਾ ਅੱਛਾ।
ਆਹੋ ਲੈ।
ਕਿਹਦਾ ਫੋਨ ਆ ਗਿਆ?
ਸ਼ਰਨ ਦਾ।
ਇੱਥੇ ਰਾਹ 'ਚ ਆ ਗਈ ਹੋਣੀ ਆ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ ਹੀ ਚਾਅ ਨਾਲ ਬੁਲਾਈ ਜਾਂਦੇ ਕਿ ਗਾਂਹ ਆਵੇਂਗੀ ਵੀ?
ਆਉਣ ਡਈ, ਕਿੱਥੇ ਕੁ ਆ ਗਈ ਆ?
ਨਹੀਂ, ਅਜੇ ਨਹੀਂ ਮੈਂ ਆਈ, ਮੈਂ ਤੇ ਘਰੇ ਹੀ ਆ ਨਾ, ਮੈਂ ਰਾਹ ਵਿੱਚ ਹੋਣੀ ਆ।
ਹਾਏ,
ਕਿਉਂ?
ਆ ਨਾ ਮੰਮੀ ਨੇ ਕਿਤੇ ਜਾਣਾ ਵਾ ਤੇ ਮੰਮੀ ਨੇ ਮਨਾ ਕਰ ਦਿੱਤਾ ਵਾ, ਕਹਿੰਦੀ ਕਿ ਮੈਂ ਜਾਣਾ ਵਾ ਆਪਣੇ ਪਿੰਡ।
ਤੇ ਮੰਮੀ ਨੇ ਪੁੱਤ ਜਿੱਥੇ ਜਾਣਾ ਜਾਈ ਜਾਵੇ, ਤੁਸੀਂ ਇੱਧਰ ਨੂੰ ਆਉਣ ਵਾਲੀ ਗੱਲ ਕਰੋ।
ਤੇ ਮੈਂ ਨਹੀਂ, ਫਿਰ ਘਰ ਵੀ ਤੇ ਕਿਸੇ ਨੇ ਰਹਿਣਾ ਹੀ ਆ ਨਾ। ਸਵੇਰੇ ਤੇ ਮੰਮੀ ਠੀਕ ਠਾਕ ਹੀ, ਕੁਛ ਨੀ ਕਿਹਾ ਹੈਗਾ, ਤੇ ਹੁਣ ਜਦੋਂ ਅਸੀਂ ਤਿਆਰ ਹੋਣ ਲੱਗੇ ਤੇ ਮੰਮੀ ਆਂਦੀ ਨਹੀਂ ਤੁਸੀਂ ਨੀ ਜਾਣਾ, ਮੈਂ ਜਾਣਾ ਵਾ।
ਤੇ ਉਹ ਕਿੱਥੇ ਚੱਲ ਚੱਲੇ ਆ?
ਉਹ ਵੀ ਸ਼ਾਇਦ ਆਪਣੇ ਪੇਕੇ ਹੀ ਚੱਲੇ ਆ।
ਤੇ ਆਏ ਮੇਰੀ ਸੁਣ ਗੱਲ ਸ਼ਰਨ,
ਉਹਨੂੰ ਕਹਿ ਵੀ ਮੰਮੀ ਨੂੰ ਕਹਿ ਸਵੇਰੇ ਚੱਲ ਜਿਓ। ਉਹਨੂੰ ਕਹਿ
ਹਾਂਜੀ।
ਵੀ ਰੱਖੜੀ ਤੇ 9 ਤਰੀਕ ਨੂੰ ਆ, ਅਸੀਂ ਤੇ ਸਗੋਂ ਉਹ ਜੋਧੇ ਨੇ ਜਾਣ ਦਾ ਕਰਕੇ ਤੈਨੂੰ ਕਿਹਾ ਵਾ, ਨਹੀਂ ਤੇ ਉਦਾਂ ਤਾਂ ਅਸੀਂ ਕਹਿਣਾ ਹੀ ਨਹੀਂ ਹਲੇ ਤੈਨੂੰ, ਤੂੰ ਆਪੇ ਹੀ ਆਉਣਾ ਸੀ ਆਪਣੇ ਹਿਸਾਬ ਨਾਲ।
ਉਹ ਤਾਂ ਮੰਮੀ ਠੀਕ ਆ, ਪਰ ਹੁਣ ਮੇਰੀ ਵੀ ਮਜਬੂਰੀ ਹੋ ਗਈ ਨਾ, ਮੈਨੂੰ ਫਿਰ ਉਹਨਾਂ ਦੀ ਵੀ ਮੰਨਣੀ ਪੈਂਦੀ ਆ ਨਾ।
ਉਹਨੂੰ ਕਹਿ ਮੰਮੀ ਆਪਣੀ ਨੂੰ ਕਹਿ ਵੀ ਕੱਲ ਨੂੰ ਚੱਲ ਜੀ ਤੂੰ।
ਤੇ ਭੈਣ ਜੀ ਨੂੰ ਕਹਿ ਸਵੇਰੇ ਚੱਲ ਜਿਓ।
ਹੁਣ ਨਹੀਂ ਨਾ ਉਹ ਮੰਨਦੇ ਹੈਗੇ, ਬਲਵੀਰ ਨੂੰ ਵੀ ਕੋਈ ਕੰਮ ਪੈ ਗਿਆ, ਉਹ ਵੀ ਨੀ ਹਾਂ ਕਰਨ ਡਿਆ ਹੈਗਾ।
ਲੈ,
ਪੁੱਤ ਅਸੀਂ ਤੇ ਡੀਕਣ ਡਏ ਆ, ਵੀਰ ਤੇਰੇ ਨੇ ਚੱਲ ਜਾਣਾ ਵਾ ਹੋਰ ਘੜੀ ਨੂੰ, ਤੇ ਮੈਂ ਆਖਣ ਡਈ ਵੀ ਰੱਖੜੀ ਬਣਾ ਕੇ ਜਾ, ਤੇ ਰੱਖੜੀ ਤੋਂ ਬਾਅਦਾਂ ਤੈਨੂੰ ਦੱਸਿਆ ਉਹਨੇ ਆਉਣਾ ਵਾ।
ਉਹਨੂੰ ਕਹਿ ਅਸੀਂ ਤੇ ਬੈਠੇ ਡੀਕਣ ਡਏ ਆ।
ਹਾਂ, ਮੈਨੂੰ ਤੇ ਬੜਾ ਚਾਅ ਸੀ, ਮੈਂ ਤੇ ਫਟਾਫਟ ਕੱਪੜੇ ਕੁਪੜੇ ਪ੍ਰੈਸ ਕਰ ਲਏ ਸੀ, ਤੇ ਫਿਰ ਉਹ ਜਦੋਂ ਉਹਨਾਂ ਨੇ ਮਨਾ ਕਰਤਾ ਫਿਰ ਮੈਂ ਕਿੱਦਾਂ ਆ ਸਕਦੀ ਆ?
ਆ ਜਾ ਅਗਾਂਹ ਬਜੋਰ ਹੋ ਕੇ, ਕੁਛ ਨਹੀਂ ਹੋਣ ਲੱਗਾ, ਛੱਡ ਆਊਂਗੀ ਮੈਂ ਤੈਨੂੰ ਆਪੇ ਹੀ।
ਨਹੀਂ ਮੰਮੀ, ਏਦਾਂ ਨੀ ਨਾ ਘਰੋਂ ਨਿਕਲਿਆ ਜਾਂਦਾ।
ਪੁੱਤ ਅਸੀਂ ਤੇ ਡੀਕਣ ਡਏ ਆ ਸਗੋਂ।
ਹਾਂ, ਮੈਂ ਵੀ ਬੜੀ ਤਿਆਰ ਸੀ, ਬੱਚੇ ਵੀ ਤਿਆਰ ਸੀ, ਪਰ ਹੁਣ ਮੈਂ ਨਹੀਂ ਆਉਣ ਦਿੱਤਾ, ਕਹਿੰਦੇ ਨਹੀਂ ਜਾਣਾ, ਤੇ ਫਿਰ ਮੈਂ ਕਿਸ ਤਰ੍ਹਾਂ ਆਵਾਂ?
ਲੈ
ਕਿੱਦਾਂ ਦਾ ਸੁਭਾਅ ਆ ਤੇਰੀ ਸੱਸ ਦਾ ਉਤਰਾਂ, ਐਦਾਂ ਨਹੀਂ ਭੈਣ ਜੀ ਨੂੰ ਕਰਨੀ ਚਾਹੀਦੀ।
ਮੈਂ ਪਤਾ ਨੀ ਹੈਗਾ, ਮੈਨੂੰ ਤਾਂ ਬੜਾ ਚਾਅ ਸੀ ਕਿ ਚੱਲ ਇਹਨੇ ਚੱਲ ਜਾਣਾ ਤੇ ਮੈਂ ਰੱਖੜੀ ਬੰਨ ਦੂੰਗੀ ਇਹਨੂੰ।
ਚੰਗੀ ਗੱਲ ਕੀਤੀ ਉਹ, ਵੇਖ ਲਾ।
ਤੇ ਹੁਣ ਮੈਂ
ਇੱਕ ਵਾਰ ਫੇਰ ਪੁੱਛ ਕੇ ਵੇਖ ਲੈ ਪੁੱਤ।
ਨਹੀਂ ਮੰਮੀ, ਉਹ ਖੁਦ ਹੀ ਤਿਆਰ ਹੋਣ ਡੇ ਤੇ ਮੈਨੂੰ ਉਹਨਾਂ ਕਿੱਥੋਂ ਆਉਣ ਦੇਣਾ, ਮੈਨੂੰ ਉਹਨਾਂ ਨੇ ਮਨਾ ਕਰ ਦਿੱਤਾ ਤੇ।
ਚੱਲ ਠੀਕ ਆ ਪੁੱਤ।
ਹਾਂਜੀ, ਮੇਰਾ ਹੁਣ ਮੁਸ਼ਕਲ ਹੀ ਆ।
ਚੰਗਾ ਪੁੱਤ।
ਹਾਂ, ਠੀਕ ਆ।
ਆਹ ਵੇਖ ਲੋ ਸੱਸ ਇਹਦੀ ਕਿੱਦਾਂ ਦੀ ਆ।
ਦਵਿੰਦਰ,
ਹੈ ਨੀ ਕਰਤੂਤ, ਮਾਸਾ ਕਰਤੂਤ ਨਹੀਂ ਇਹਦੀ ਸੱਸ ਦੇ ਵਿੱਚ। ਲੈ ਵੀ ਚੱਜ ਦੀ ਹੁੰਦੀ ਤੇ ਚਾਈ ਮਾਈ ਕਲਾਉਂਦੀ ਵੀ ਮੇਰੀ ਨੂੰਹ ਨੇ ਕੁਛ ਨਾ ਕੁਛ ਉੱਥੋਂ ਲੈ ਲੈ ਕੇ ਆਉਣਾ ਵਾ। ਹੈਂ, ਅਸੀਂ ਕਿਹੜਾ ਖਾਲੀ ਤੋਰ ਦੇਣਾ ਹੈਗਾ, ਜਦੋਂ ਜਾਂਦੀ ਆ ਪੰਡਾਂ ਨਾਲ ਦੇਈਦਾ ਵਾ। ਬੁੱਢੀ ਨੂੰ ਭਾਲੀ ਨਹੀਂ ਪਾਈਦੀ ਇਹਦੀ ਸੱਸ ਨੂੰ।
ਦਵਿੰਦਰ, ਪੈ ਗਈ ਠੰਡ ਨਾ ਤੈਨੂੰ?
ਹਾਏ ਠੰਡ ਮੈਨੂੰ ਕਿੱਥੋਂ ਪਈ, ਮੈਨੂੰ ਤੇ ਪਰੇਸ਼ਾਨੀ ਹੋਣ ਡਈ ਕਿ ਮੇਰੀ ਧੀ ਨਹੀਂ ਆਈ।
ਧੀ ਨੂੰ ਤੂੰ ਡੀਕਣ ਡਈ ਆ ਨਾ,
ਤੇ ਡੀਕਣਾ ਨੀ ਗਾ।
ਤੇ ਤੇਰੀ ਨੂੰਹ ਦੇ ਮਾਪੇ ਵੀ ਡੀਕਣ ਡਏ ਸੀ, ਉਹਦੀ ਮਾਂ ਵੀ ਡੀਕਦੀ ਸੀ, ਉਹਦੇ ਭੈਣ ਭਰਾ ਵੀ ਡੀਕਦੇ ਵੀ ਸਾਡੀ ਧੀ ਨੇ ਆਉਣਾ ਵਾ, ਸਾਡੀ ਭੈਣ ਨੇ ਆਉਣਾ ਵਾ।
ਉਹ ਤਾਂ ਰੋਜ਼ ਹੀ ਡੀਕਦੇ ਰਹਿੰਦੇ ਆ, ਸਾਡੀ ਤਾਂ ਕੁੜੀ ਕਿਤੇ ਏਦਾਂ ਆਉਂਦੀ ਨੀ ਵੀ ਆ ਗਈ ਚਲ ਗਈ, ਆ ਗਈ ਚਲ ਗਈ।
ਰੋਜ਼ ਹੀ ਇਦਾਂ ਹੀ ਆ, ਜਿੱਥੇ ਕਿਤੇ ਚਾਅ ਹੋਵੇ ਨਾ ਉਹੋ ਹੀ ਡੀਕਦੇ ਆ।
ਸੱਪ ਨੂੰ ਆਂਹਦੇ ਇੱਕ ਸੱਸਾ ਵਾ, ਸੱਸ ਨੂੰ ਦੋ ਸੱਸੇ ਆ। ਪੈ ਗਈ ਠੰਡ ਹੁਣ? ਬਹਿ ਗਈ ਕਿ ਨਹੀਂ ਹੁਣ ਤੂੰ ਰਮਾਨ ਨਾਲ? ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ, ਐਦਾਂ ਦੀਆਂ ਸੱਸਾਂ ਨਹੀਂ ਬਣਨਾ ਚਾਹੀਦਾ। ਤੂੰ ਵੀ ਚਾਅ ਨਾਲ ਕਿਤੇ ਗੁਰਪ੍ਰੀਤ ਨੂੰ ਘਲਾਉਂਦੀ ਹਾਂ ਤੇ ਤੇਰੀ ਵੀ ਉੱਥੇ ਸ਼ੋਭਾ ਹੋਣੀ ਸੀ। ਲੈ ਵੀ ਆਂਢ ਗੁਆਂਢ ਨੇ ਸ਼ੋਭਾ ਕਰਨੀ ਨੀ, ਸਾਡੀ ਧੀ ਦੀ ਕਿਤੇ ਸੱਸ ਚੜ੍ਹ ਚੜ੍ਹੰਦੀ, ਬੜੀ ਸਮਝਦਾਰ। ਸਾਡੀ ਕੁੜੀ ਜਦੋਂ ਅਸੀਂ ਆਨੇ ਆਂ, ਉਦੋਂ ਸਾਡੀ ਕੁੜੀ ਨੂੰ ਘਲਾ ਦਿੰਦੀ ਆ ਵੀ ਜਾ ਧੀਏ, ਜਾ ਪੁੱਤ ਮਿਲ ਆ ਆਪਣੇ ਮਾਪਿਆਂ ਨੂੰ, ਜਾ ਮਿਲ ਆ ਆਪਣੇ ਭੈਣ ਭਰਾਵਾਂ ਨੂੰ। ਹੁਣ ਹੈਂ, ਇਹੋ ਜਿਹੇ ਵਿਹਾਰ ਨਹੀਂ ਕਰਨਾ ਚਾਹੀਦਾ ਨਹੁੰਆਂ ਨਾਲ। ਸਾਡੀਆਂ ਧੀਆਂ ਤੇ ਅਗਾੜੀ ਚਲ ਗਈਆਂ, ਇਹ ਅਸਲੀ ਧੀਆਂ ਵਾ। ਨਹੁੰਆਂ ਜਿਹੜੀਆਂ, ਇਹ ਅਸਲੀ ਧੀਆਂ ਹੁੰਦੀਆਂ ਵਾ। ਇਹਨਾਂ ਨੂੰ ਆਪਾਂ ਧੀਆਂ ਬਣਾਵਾਂਗੇ ਨਾ ਤੇ ਧੀਆਂ ਬਣਨਗੀਆਂ। ਤੇ ਜੇ ਅਸੀਂ ਨਹੁੰਆਂ ਹੀ ਬਣਾ ਕੇ ਰੱਖਾਂਗੇ, ਫਿਰ ਉਹਨਾਂ ਨਹੁੰਆਂ ਵਾਲਾ ਹੀ ਵਿਹਾਰ ਕਰਨਾ ਸਾਡੇ ਨਾਲ ਵੀ। ਹੁਣ ਰੋਣ ਦਾ ਕੋਈ ਫਾਇਦਾ ਨਹੀਂਗਾ। ਜਾ ਹੁਣ ਤੂੰ ਇਹ ਪਤਾ ਕੀ ਗੱਲ ਕਰ, ਹੁਣ ਸੁਣ ਮੇਰੀ ਗੱਲ। ਹੁਣ ਨਾਲ ਉਹ ਜੋਧੇ ਨੂੰ ਲੈ ਲਾ ਤੇ ਨਾਲ ਇਹਨੂੰ ਗੁਰਪ੍ਰੀਤ ਨੂੰ ਲੈ ਲਾ। ਇਹਨੂੰ ਉੱਥੋਂ ਹੀ ਹੁਣ ਜੋਧੇ ਨੂੰ ਪਤਾ ਕੀ ਕਰ, ਜੋਧੇ ਨੂੰ ਕਹਿ ਵੀ ਚੱਲ ਮੈਂ ਤੇਰੇ ਨਾਲ ਚੱਲਦੀ ਆਂ। ਉੱਥੇ ਉਹ ਕੋਲ ਰੱਖੜੀ ਬਣਾ ਕੇ ਨਾ ਤੇ ਮੁੜ ਕੇ ਉਹ ਜੋਧੇ ਨੇ ਚੱਲ ਜਾਣਾ ਉਧਰ ਨੂੰ ਤੇ ਗੁਰਪ੍ਰੀਤ ਨੂੰ ਨਾਲ ਲੈ ਕੇ ਤੇ ਉਹਨੂੰ ਉਹਦੇ ਮਾਪਿਆਂ ਕੋਲ ਲੈ ਕੇ ਜਾ, ਜਾ ਮਿਲਾ ਕੇ ਲਿਆ, ਨਾਲੇ ਉਹਦਾ ਕੁੜੀ ਦਾ ਵੀ ਚਾਅ ਪੂਰਾ ਹੋ ਜਾਊਗਾ। ਜਾ ਉੱਠ ਤਾਂ, ਫੋਨ ਕਰ ਦੇ ਜੋਧੇ ਨੂੰ, ਕਹਿ ਆ ਜਾ, ਨਾ ਲਵੀਂ ਕੁਛ ਵੀ। ਚੱਲ ਜਾਓਗੇ? ਹੈਂ?
ਚੱਲ ਜਾਂਦੇ ਆ। ਤੁਸੀਂ ਵੀ ਚੱਲੋ ਹਾਂ, ਸਾਰੇ ਜਾਣੇ ਚੱਲੀਏ।
ਕੋਈ ਨਹੀਂ, ਮੈਂ ਘਰ ਰਹਿਣਾ।
ਘਰ ਨੂੰ ਕੋਈ ਗੱਲ ਨਹੀਂ, ਆਵੇ ਲਾਗੇ ਹੀ ਘਰ ਮਨਪ੍ਰੀਤ ਦਾ ਵਾ।
ਕੋਈ ਗੱਲ ਨਹੀਂ, ਫਿਰ ਕੀ ਆ, ਮੈਂ ਰਹਿਣਾ ਵਾਂ, ਤੁਸੀਂ ਜਾਓ ਬਣਾਓ। ਮੁੜ ਕੇ ਇਹ ਆ ਵੀ ਜੇ ਤੇ ਮੁੜ ਕੇ ਸੱਸ ਉਹਦੀ ਆਉਣ ਦਊਗੀ, ਕੋਈ ਨਹੀਂ, ਮੈਂ ਬਣਾ, ਮੁੜ ਕੇ ਮੈਨੂੰ ਬਾਅਦ ਚ ਬੰਨ੍ਹਦੂਗੀ ਜਿੱਦਾਂ ਰੱਖੜੀ ਹੋਊਗੀ। ਅੱਜ ਤੇ ਜੋਧੇ ਨੇ ਜਾਣਾ ਵਾ, ਅੱਜ ਉਹ ਉੱਥੇ ਬਣਾ ਲੈਂਦਾ ਵਾ। ਤੇ ਗੁਰਪ੍ਰੀਤ ਨੂੰ ਉਹਦੇ ਪੇਕੇ ਮਿਲਾ ਕੇ ਲਿਆਵੀਂ ਤੇ ਖੁਸ਼ੀ ਨਾਲ ਜਾ, ਏਦਾਂ ਦਾ ਚਿਹਰਾ ਨਾ ਲਮਕਾ ਕੇ ਜਾ। ਸ਼ੋਭਾ
ਮੁੰਡੇ ਨੇ ਜਾਣਾ ਵਾ, ਰੋਟੀ ਪਕਾਉਣੀ, ਤਿਆਰੀ ਕਰਨੀ।
ਸਾਰੇ ਕੰਮ ਹੋ ਜਾਣੇ, ਕੋਈ ਗੱਲ ਨਹੀਂ, ਸਭ ਕੁਝ ਹੋ ਜਾਣਾ। ਤੂੰ ਫਟਾਫਟ ਨਾਲ ਹੀ ਉਹਦੇ ਕੰਮ ਕਰਾ ਹਾਂ। ਉਹ ਕਜਾ ਕੱਲੀ ਡਈ ਆ, ਕਜਾ ਤੁਸੀਂ ਦੋਵਾਂ ਜਾਣੀਆਂ ਨੇ ਕਰ ਲੈਣਾ ਉਸੇ ਵੇਲੇ ਹੀ। ਜਾਓ, ਤਿਆਰ ਹੋ ਕੇ ਚੱਲ ਜਾਓ। ਹੁਣ ਮਗਰਮੱਛ ਵਾਲੇ ਡਈ ਅੱਥਰੂ ਸੁੱਟਣ। ਆਂਹਦੇ ਨਾ ਵੀ ਕਿਸੇ ਦੇ ਅਗਾੜੀ ਟੋਆ ਪੁੱਟੀਏ ਤੇ ਆਪਣਾ ਹੀ ਪੁੱਟਿਆ ਜਾਂਦਾ ਵਾ। ਜੇ ਕਿਸੇ ਦੀ ਧੀ ਨਾਲ ਆਪਾਂ ਕਰਾਂਗੇ ਤੇ ਸਾਡੀ ਧੀ ਨਾਲ ਵੀ ਇਦਾਂ ਹੀ ਹੋਣਾ ਪਊ। ਸਹੀ ਗੱਲ ਆ। ਇਹ ਵੀ ਕਿਸੇ ਦੀਆਂ ਧੀਆਂ ਵਾ, ਉਹਨਾਂ ਮਾਪਿਆਂ ਨੂੰ ਵੀ ਚਾਅ ਹੁੰਦਾ ਵੀ ਸਾਡੀ ਵੀ ਧੀ ਪੁੱਤ ਕੋਈ ਘਰ ਆਵੇ, ਸਾਨੂੰ ਵੀ ਮਿਲੇ। ਕਿੰਨੀ ਸ਼ੋਭਾ ਹੁੰਦੀ ਆ। ਇਹ ਥੋੜ੍ਹਾ ਵੀ ਘੜੂਸਾ ਜਿਹੀ ਛੱਡੀ ਜਾਣੀ ਆ, ਮੂੰਹ ਹੀ ਵਿੰਗਾ ਜਿਹਾ ਬਣਾਈ ਜਾਣਾ ਦਵਿੰਦਰ ਵਾਂਗੂ। ਚੱਲ ਚੱਲ ਚੰਗਾ, ਜਾਣਗੀਆਂ ਹੁਣ ਤੇ ਵਧੀਆ ਹੋ ਜਾਊਗਾ। ਮਾਲਕਾ ਕਿਰਪਾ ਕਰੀਂ ਸੱਚੇ ਪਾਤਸ਼ਾਹ। ਹਾਂ।